ਕਾਪਲ ਸੀ گاਉਂ ਦੀ 784 ਦਾ ਜਿਹੜਾ ਆਕਦਾ ਸੀ ਮੇਰੇ ਤੇ ਕੋਈ ਐਫ ਆਈ ਆਰ ਨਹੀਂ ਹੈਗੀ ਔਰ ਜਿਹਦਾ ਸਿੰਗ ਆਪਰੇਸ਼ਨ ਵੀ ਅਸੀਂ ਜਮਾ ਕਰਾਇਆ ਸੀ ਕਿ ਮੈਂ 100 ਸਿੱਕ ਮਾਰ ਦਿਆਂਗਾ ਅੱਜ ਐਂਡ ਟ੍ਰਾਇਲ ਕੋਰਟ ਵਾਇਕੁਜੀ ਕਾਲਸਾ ਵਾਇਕੁਜੀ ਕੀ ਸਤੇ ਜਗਦੀਪ ਟਰੈਕਟਰ ਜਿਹੜਾ ਇੱਕ ਮੁੱਖ ਟਰਪਲ ਸੀਗਾ 2084 ਦਾ ਜਿਹੜਾ ਅਗਦਾ ਸੀ ਮੇਰੇ ਕੋ ਐਫ ਆਈ ਆਰ ਨਹੀਂ ਹੈਗੀ ਔਰ ਜਿਹਦਾ ਸਿੰਗ ਆਪਰੇਸ਼ਨ ਵੀ ਅਸੀਂ ਜਮਾ ਕਰਾਇਆ ਸੀ ਕਿ ਮੈਂ 100 ਸਿੱਖਵਾ ਦੇਗਾ ਅੱਜ ਟ੍ਰਾਇਲ ਕੋਰਟ ਨੇ ਆਈ ਪੀ ਸੀ 147 149153A ਅੱਜ 188109295 ਤਾਰਾ 380302 ਇਹਦੇ ਵਿੱਚ ਰੋਪੇ ਕੀਤੇ ਨੇ ਮੈਨੂੰ ਅਫਸੋਸ ਹੈ ਕਿ ਇਹ ਜ਼ਮਾਨਤ ਲੈ ਗਿਆ ਸੀਗਾ ਡੀ ਕਮੇਟੀ ਇਸ ਕੇਸ ਨੂੰ ਦੇਖ ਰਹੀ ਸੀ ਕੀ ਬਜਾ ਦੇ ਇਹ ਤੇ ਦਿੱਲੀ ਕਮੇਟੀ ਦੱਸ ਸਕਣਗੇ ਲੇਕਿਨ ਅੱਜ ਮੈਂ ਤਾਰੀਫ ਕਰਾਂਗਾ ਉਹਨਾਂ ਗਵਾਹਾਂ ਦੀ ਜਿਨ੍ਹਾਂ ਨੂੰ ਘਰਾਣਾ ਤੁੰਗਾਣਾ ਜਿਨ੍ਹਾਂ ਨੂੰ ਕ੍ਰਿੰਦਨ ਦੀ ਕੋਸ਼ਿਸ਼ ਕੀਤੀ ਉਹ ਨਹੀਂ ਵਿਕੇ ਅੱਜ ਮੈਂ ਤਾਰੀਫ ਕਰਾਂਗਾ ਸੀਬੀਆਈ ਦੀ ਕਿ ਉਹਨਾਂ ਨੇ ਦੋ ਵਾਰੀ ਕਲੀਅਨ ਚੇਟਨ ਨੂੰ ਦਿੱਤੀ ਸੀਗੀ ਲੇਕਿਨ ਅਸੀਂ ਪ੍ਰੋਟੈਸਟ ਕੀਤਾ ਅਸੀਂ ਲੜੇ ਔਰ ਅੱਜ ਜੇ ਸੁਣੋ ਅਸੀਂ ਕਾਮਯਾਬ ਹੋਇਆ ਇਹਦੇ ਉੱਤੇ aarop ਲਗਾ ਕਰਦੇ ਮਨੂਸੀਬੀਆਈ ਨੇ ਆਪਣੇ ਦਸਤਕ ਬੁਲਾਇਆ ਸੀ ਔਰ ਜਿਹੜਾ ਮੈਂ ਸਟੇਟ ਦਿੱਤਾ ਸੀ ਉਹਦੇ ਉੱਤੇ ਮਿਰਕੋਨੋ ਵੀ ਉਹਨਾਂ ਨੇ ਕੁਝ ਵਿੱਚ ਕੀਤੀ ਸੀਗੀ ਜਿਹਦੇ ਜੇ 100 ਸਿੱਖ ਮਾਰਨ ਦੀ ਗੱਲ ਕਰਦਾ ਔਰ ਅੱਜ ਮੈਂ ਸਮਝਦਾ ਹਾਂ ਕਿ ਇੱਕ ਮੈਸੇਜ ਜਾਏਗਾ ਕਿ ਭਾਵੇਂ ਜਿੰਨੇ ਮਰਤੀ ਵੱਡੇ ਆਦੇਅਤੇ ਹੋਵੇ ਭਾਵੇਂ ਹੁਣ ਦਾ ਪ੍ਰਧਾਨ ਮੰਤਰੀ ਆਖਦਾ ਹੋਵੇ ਕਿ ਬڑا पेड़ ਜਿੱਤਦਾ ਦਰਤੀ ਹਿਲਤੀ ਹੈ ਅਗਰ ਅਸੀਂ ਲੜੇ ਆਂ ਕੌਮ ਲੜੀ ਹੈ ਤੇ ਇਹ ਇਸ ਲੱਖਾਂ ਦੇ ਪਿੱਛੇ ਝੂਲ ਜਾਏਗਾ ਔਰ ਅਸੀਂ ਜ਼ਰੂਰ ਲੜਾਂਗੇ ਕਿ ਇਹਦੀ ਬੇਲ ਕੈਨਸਲ ਹੋਣੀ ਚਾਹੀਦੀ ਹੈ ਜਿੱਦ ਜਿੱਦਾਂ ਸੱਜਨ ਕੁਮਾਰ ਅੰਦਰ ਬੈਠਾ ਪਿਛਲੇ 5 ਸਾਲਾਂ ਤੋਂ ਇਹ ਵੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ ਇਹ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਮੈਂ ਫੇਰ ਇੱਕ ਵਾਰੀ ਸੀਬੀਆਈ ਨੂੰ ਸਾਰੇ ਗਵਾਮਾਨੂ ਆਪਣੇ ਐਡਵੋਕੇਟ ਸਾਹਿਬ ਨੂੰ ਐਡਵੋਕੇਟ ਨਗੇਟਰ ਸਿੰਘ ਬੇਨੀਪਾਲ ਮੇਰੇ ਵੱਲੋਂ ਪੇਸ਼ ਹੋਏ ਸੀ ਕਿ ਜਿਹੜਾ ਮੇਰਾ ਪੋਜੀਸ਼ਨ ਸੀਗਾ ਮੈਂ ਸਮਝਦਾ ਪੂਰੀ ਟੀਮ ਨੂੰ ਫੁਲਕਾ ਸਾਹਿਬ ਨੇ ਹੋਟ ਬੜੇ ਵਕੀਲ ਸਰ ਗੱਬਕ ਸਿੰਘ ਨੇ ਮੈਂ ਸਾਰਿਆਂ ਨੂੰ ਬੁਧਾਈ ਦੇਣਾ ਚਾਹਨਾ ਕਿ ਉਹਨਾਂ ਦੀ ਲੜਾਈ ਜਿਹੜੀ ਹੈ ਅੱਜ ਇੱਕ ਲੌਜੀਕਲ ਐਂਡ ਤੇ ਪਹੁੰਚੀ ਹੈ ਜਿੰਦੀਪ ਟ੍ਰੈਕਟਰ ਜਿਹੜਾ ਇੱਕ ਮੁੱਖ ਧਰਤ ਸੀਗਾ 84 ਦਾ ਜਿਹੜਾ ਆਗਦਾ ਸੀ ਉਹਦੇ ਕੋਈ ਐਫ ਆਈ ਆਰ ਨਹੀਂ ਹੈਗੀ ਔਰ ਜਿਹਦਾ ਸਟਿੰਗ ਆਪਰੇਸ਼ਨ ਨੂੰ ਅਸੀਂ ਜਮਾ ਕਰਾਇਆ ਸੀ ਕਿ ਮੈਂ 100 ਸਿੱਗ ਮਾਰ ਦਿਆਂਗਾ ਅੱਜ ਟ੍ਰਾਈ ਕੋਰਟ ਨੇ ਆਈ ਪੀ ਸੀ 147149153A ਔਰ 188109295 ਤਾਰਾ ਤੈਨਸਰ ਅਸੀ ਤੈਨਸਰ ਤੋਂ ਇਹਦੇ ਵਿੱਚ ਰੋਕ ਪਾਏ ਕੀਤੇ ਨੇ ਮੈਨੂੰ ਅਫਸੋਸ ਹੈ ਕਿ ਇਹ ਜ਼ਮਾਨਤ ਲੈ ਗਿਆ ਸੀਗਾ ਦਿੱਲੀ ਕਮੇਟੀ ਇਸ ਕੇਸ ਨੂੰ ਦੇਖ ਰਹੀ ਸੀ ਕੀ وجہ ਰਹੀ ਇਹ ਤੇ ਦਿੱਲੀ ਕਮੇਟੀ ਦੱਸ ਸਕਣਗੇ ਲੇਕਿਨ ਅੱਜ ਮੈਂ ਤਾਰੀਫ ਕਰਾਂਗਾ ਉਹਨਾਂ ਗਵਾਮਾਂ ਦੀ ਜਿਨ੍ਹਾਂ ਨੂੰ ਡਰਾਣਾ ਤੰਗਣਾ ਜਿਨ੍ਹਾਂ ਨੂੰ ਪ੍ਰੀਤਨ ਦੀ ਕੋਸ਼ਿਸ਼ ਕੀਤੀ ਉਹ ਨਹੀਂ ਵਿਕੇ ਅੱਜ ਮੈਂ ਤਾਰੀਫ ਕਰਾਂਗਾ ਸੀਬੀਆਈ ਦੀ ਕਿ ਉਹਨਾਂ ਨੇ ਦੋ ਵਾਰੀ ਕਲੀਨ ਚਿੱਟੇ ਨੂੰ ਦਿੱਤੀ ਸੀ ਲੇਕਿਨ ਅਸੀਂ ਪ੍ਰੋਟੈਸਟ ਕੀਤਾ ਅਸੀਂ ਲੜੇ ਔਰ ਅੱਜ ਜਿਸ ਨੂੰ ਅਸੀਂ ਕਾਮਯਾਬ ਹੋਇਆ ਇਹ ਜੋ ਤੇ ਆਰੋ ਕਰਦੇ ਮਨੂ ਸੀਪੀਆ ਨੇ ਆਪਣੇ ਦਸਤਖਤ ਲਾਇਆ ਸੀ ਔਰ ਜਿਹੜਾ ਮੈਂ ਸਟਿੰਗ ਦਿੱਤਾ ਸੀ ਉਹਦੇ ਉੱਤੇ ਮੇਰੇ ਕੋਲੋਂ ਵੀ ਉਹਨਾਂ ਨੇ ਕੁਝ ਵਿੱਚ ਕੀਤੀ ਸੀਗੀ ਜਿਹਦੇ ਜੇ ਸੌ ਸਿੱਖ ਮਾਰਨ ਦੀ ਗੱਲ ਕਰਦਾ ਔਰ ਅੱਜ ਮੈਂ ਸਮਝਦਾ ਮਾਂ ਕਿ ਇੱਕ ਮੈਸੇਜ ਜਾਏਗਾ ਕਿ ਭਾਵੇਂ ਜਿੰਨੇ ਮਰਜੀ ਵੱਡੇ ਆਦੇ ਹੋਂਗੇ ਭਾਵੇਂ ਮੁਲਕ ਦਾ ਪ੍ਰਧਾਨ ਮੰਤਰੀ ਆਖਦਾ ਹੋਵੇ ਕਿ ਬੜਾ ਢੇਰ ਜਿੱਤਾਂ ਦਰਤੀ ਹਿਲਤੀ ਹੈ ਅਗਰ ਅਸੀਂ ਲੜੇ ਹਾਂ ਕੌਮ ਲੜੀ ਹੈ ਤੇ ਇਹ ਸ ਲੱਖਾਂ ਦੇ ਪਿੱਛੇ ਝੂਠ ਜਾਏਗਾ ਔਰ ਅਸੀਂ ਜ਼ਰੂਰ ਲੜਾਂਗੇ ਕਿ ਇਹਦੀ ਬੇਲ ਕੈਂਸਲ ਹੋਣੀ ਚਾਹੀਦੀ ਹੈ ਜਿੱਦ ਜਿੱਦਾਂ ਸੱਜਨ ਕੁਮਾਰ ਅੰਦਰ ਬੈਠਾ ਪਿਛਲੇ 5 ਸਾਲਾਂ ਤੋਂ ਇਹ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ ਇਹ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਮੈਂ ਫੇਰ ਇੱਕ ਵਾਰੀ ਸੀਜੀਆਈ ਨੂੰ ਸਾਰੇ ਗਵਾਮਾਨ ਨੂੰ ਆਪਣੇ ਐਡਵੋਕੇਟ ਸਾਹਿਬ ਨੂੰ ਐਡਵੋਕੇਟ ਨਗੇਟਰ ਸਿੰਘ ਬੇਨੀਪਾਲ ਮੇਰੇ ਵੱਲੋਂ ਪੇਸ਼ ਹੋਈ ਸੀ ਕਿ ਜਿਹੜਾ ਮੇਰਾ ਪੋਜੀਸ਼ਨ ਸੀਗਾ ਮੈਂ ਸਮਝਦਾ ਪੂਰੀ ਟੀਮ ਨੂੰ ਫੁਲਕਾ ਸਾਹਿਬ ਨੇ ਹੋਟ ਬੜੇ ਵਕੀਲ ਨੇ ਸਾਧਗਪਤ ਸਿੰਘ ਨੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਉਹਨਾਂ ਦੀ ਗਟਾਈ ਜਿਹੜੀ ਹੈ ਆ ਇੱਕ ਲੌਜੀਕਲ ਐਂਡ ਤੇ ਪਹੁੰਚੀ ਹੈ ਵਾਈ ਗੁੱਜੀ ਕਹਾਂਦਾ ਹੈ ਵਾਈ ਗੁੱਜੀ ਕਿਹਾ